ਲਓ ਜਲਦੀ ਸ਼ੁਰੂ ਕਰਦੀ ਆਪਾਂ ਫਾਈਨਲ ਮੈਚ ਅੱਜ ਦੇ ਕੱਪ ਦਾ। ਓਕੇ ਓਕੇ ਠੀਕ ਠੀਕ ਹੈ ਠੀਕ ਹੈ ਜੀ, ਕਸੂਰ ਤੇਰਾ ਵੀ ਕੋਈ ਨਹੀਂ, ਠੰਡ ਹੀ ਬਹੁਤ ਜ਼ਿਆਦਾ। ਹਾਂਜੀ, ਪਹਿਲੀ ਕੌਡੀ ਤੇ ਸਾਡੇ ਵੀਰ ਜਗਜੀਤ ਮਾਨਕਵਾਲ ਵਾਲੇ ਵੱਲੋਂ ਕਹਿੰਦੇ ਇੱਕ ਸੌ ਦੇ ਮਾਣ ਹੋਣਗੇ। ਇਧਰ ਕਾਲਾ ਖੋਖ ਵਾਲਾ ਇੱਕ ਹਜ਼ਾਰ ਦੇ ਮਾਣ ਸਾਡੇ ਬੋਲਾਂ ਲਈ ਪੁੱਜੇ ਕਰਦਾ ਸਾਡਾ ਭਰਾ। ਬੈਸਟ ਰੇਡਰ ਤੇ ਬੈਸਟ ਜਾਫੀ ਦੀ ਕਹਿੰਦੇ ਟੱਕਰ, ਮੋਟਰਸਾਈਕਲਾਂ ਵਾਲਾ ਕਹਿੰਦੇ ਫਾਈਨਲ ਮੈਚ ਜਿਹੜਾ ਸ਼ੁਰੂ ਹੋਣ ਲੱਗਿਆ ਹੈ। ਇਹ ਹੈ ਕਹਿੰਦੇ ਬੋਪਾ ਰਾਏ ਪਰਿਵਾਰ ਦਾ ਗੱਭਰੂ ਮਨਜੀਤ ਸਿੰਘ ਬੋਪਾ ਰਾਏ ਦਾ ਪੁੱਤ ਕਹਿੰਦੇ ਗੁਰੀ ਧਲੇਰ ਵਾਲਾ ਹੈ। ਮਾਤਾ ਰਣਵੀਰ ਕੌਰ ਦੀਆਂ ਅੱਖਾਂ ਦਾ ਤਾਰਾ ਕਹਿੰਦੇ ਇਸ ਵੇਲੇ ਟੇਕਦਾ ਹੋਇਆ ਧਰਤੀ ਮਾਂ ਨੂੰ ਮੱਥਾ ਤੇ ਪਹਿਲਾ ਤਿਆਰ ਹੈ ਮੇਰੇ ਪੰਜਾਬੀ ਵੀਰੋ, ਗੁਰੀ ਧਲੇਰ ਵਾਲਾ। ਫਾਈਨਲ ਮੈਚ ਅੱਜ ਦੇ ਕਬੱਡੀ ਕੱਪ ਦਾ। ਖੇਡ ਕਬੱਡੀ ਦੇ ਜਿੰਨ ਵੀ ਅਫੀਸ਼ੀਅਲ ਮਨੀ ਧੂੜ ਵਾਲਾ, ਬਿੱਲਾ ਗਾਲਬ ਵਾਲਾ, ਸਾਰੇ ਵੀਰਾਂ ਦਾ ਧੰਨਵਾਦ। ਲਓ ਮੈਦਾਨ ਵਿੱਚ ਵੇਖੋ ਕਹਿੰਦੇ ਗੁਰੀ ਧਲੇਰ ਵਾਲਾ, ਇਧਰ ਘਰਾਚੋਂ ਵਾਲਾ ਤੇ ਸਤਗੁਰ ਝਨੇੜੀ ਵਾਲਾ, ਸਾਰੇ ਯਾਰਾਂ ਦਾ ਬਹੁਤ ਬਹੁਤ ਧੰਨਵਾਦ। ਲਓ ਪਹਿਲੀ ਕੌਡੀ ਕਹਿੰਦੇ ਗੁਰੀ ਧਲੇਰ ਵਾਲਾ, ਪਹਿਲਾ ਡੇਢ ਪੁਆਇੰਟ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਨਿਊਜ਼ੀਲੈਂਡ ਵਿੱਚ ਖੇਡਿਆ ਤੇ ਇਸੇ ਪਿੰਡ ਦਾ ਨਾਮ ਕਹਿੰਦੇ ਇਹ ਨੌਜਵਾਨ ਦੀ ਬਦੌਲਤ ਕਹਿੰਦੇ ਗੂੰਜਿਆ ਮੇਰੇ ਵੀਰੋ ਨਿਊਜ਼ੀਲੈਂਡ ਦੇ ਖੇਡ ਗਰਾਊਂਡਾਂ ਦੇ ਵਿੱਚ। ਲਓ ਮੰਗੂ ਨਾਮ ਹੈ ਕਹਿੰਦੇ ਇਸੇ ਨੌਜਵਾਨ ਧਾਵੀ ਦਾ, ਮੰਗੂ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਨੌਜਵਾਨ ਗੱਭਰੂ। ਇਸ ਵੇਲੇ ਕਬੱਡੀ ਪਾਉਣ ਦੇ ਲਈ ਕਹਿੰਦੇ ਮੈਦਾਨ ਦੇ ਵਿੱਚ ਵਾਧਾ ਹੋਇਆ। ਉਧਰ ਚਾਰ ਜਾਫੀ ਹੈ ਨੌਜਵਾਨ ਅਮਨੇ ਵਰਗੇ, ਮੋਟੇ ਵਰਗੇ, ਸਲੀਮ ਵਰਗੇ ਤੇ ਸੰਦੀਪ ਦੀ ਦਾ ਕਹਿੰਦੇ ਗੱਲ ਹੀ ਵੱਖਰੀ ਹੈ। ਅੱਜ ਸੰਦੀਪ ਨੇ ਕਹਿੰਦੇ ਸਿਰਾ ਕੀਤਾ ਮੇਰੇ ਵੀਰੋ, ਅੱਜ ਸਿਰੇ ਦੇ ਕਹਿੰਦੇ ਮੈਚ, ਕਿਉਂਕਿ ਕੌਂਕਿਆਂ ਦੀ ਟੀਮ ਦਾ ਕਹਿੰਦੇ ਮੈਚ ਲੱਗਿਆ ਇਮਾਮਗੜ੍ਹ ਦੇ ਨਾਲ, ਉਦੋਂ ਵੀ ਸਥਿਤੀ ਧੂੜ ਵਾਲਿਆ ਥੋੜੀ ਡਾਮਾਡੋਲ ਹੋ ਗਈ ਸੀ। ਬਾਅਦ ਵਿੱਚ ਕਹਿੰਦੇ ਮਕੰਦਪੁਰ ਨਾਲ ਲੱਗਿਆ, ਕਹਿੰਦੇ ਉਦੋਂ ਵੀ ਸਥਿਤੀ ਜਿਹੜੀ ਡਾਮਾਡੋਲ ਹੋ ਗਈ ਸੀ ਤੇ ਇਹ ਨੌਜਵਾਨ ਨੇ ਕਹਿੰਦੇ ਹਰਦੇ ਮੈਚ ਜਿਤਾਏ ਆ। ਇਧਰ ਵੇਖੋ ਧੰਨਾ ਅਲੀਪੁਰੀਆ, ਧੰਨਾ ਅਲੀਪੁਰੀਆ ਤੇ ਨੰਬਰ ਕਹਿੰਦੇ ਨਾੜ ਝੋਟ ਦੇ ਹਿੱਸੇ ਹੈ। ਨਾੜ ਝੋਟ ਛਪਾਰ ਵਾਲਾ ਕਹਿੰਦੇ ਇਸ ਵੇਲੇ ਪੁਆਇੰਟ ਲੈ ਕੇ ਮੇਰੇ ਵੀਰੋ ਵਾਪਸ ਆਉਂਦਾ ਹੋਇਆ। ਧਲੇਰ ਦੀ ਸਪੋਰਟਸ ਕਲੱਬ ਉਸ ਮਹਾਨ ਸੂਰਮੇ ਦੇ ਨਾਂ ਦੇ ਉੱਤੇ ਬਣੀ ਹੋਈ ਹੈ ਕਹਿੰਦੇ ਅੱਜ ਦੀ ਕਲੱਬ ਹੈ ਮੇਰੇ ਵੀਰੋ। ਅਗਲੇ ਸਾਲ ਕਹਿੰਦੇ ਫਿਰ ਰੌਣਕਾਂ ਲੱਗਣਗੀਆਂ, ਕੋਈ ਸਮਾਂ ਆਵੇਗਾ ਇਸੇ ਕਬੱਡੀ ਕੱਪ ਦੇ ਕਹਿੰਦੇ ਸੌ ਸਾਲ ਜਿਹੜੇ ਪੂਰੇ ਹੋਣਗੇ। ਲਓ ਮੈਦਾਨ ਵਿੱਚ ਵੇਖੋ ਕਹਿੰਦੇ ਨੀਪਾ ਪਾਉਂਦਾ ਹੈ ਕਬੱਡੀ। ਲਓ ਕਿਹੜਾ ਖਿਡਾਰੀ ਕੋਸ਼ਿਸ਼ ਕਰੇਗਾ, ਲੈ ਵੀ ਬੱਸੀਆਂ ਵਾਲੇ ਐ ਜਾਂ ਫਿਰ ਕਹਿੰਦੇ ਅਮਨਾ ਕੌਂਕਿਆਂ ਵਾਲਾ। ਮੋਟਾ ਜਿੰਨੇ ਜੱਫੇ ਲਾਊ ਦੀਪ ਲਵ ਦੇ ਵੱਲੋਂ ਕਹਿੰਦੇ ਵੱਡੇ ਮਾਣ ਜਿਹੜੇ ਕੀਤੇ ਜਾਣਗੇ। ਦੀਪ ਲਵ ਦੇ ਵੱਲੋਂ ਵਿਸ਼ੇਸ਼ ਤੌਰ ਤੇ ਕਹਿੰਦੇ ਵੱਡੇ ਮਾਣ ਹੋਣਗੇ। ਲਓ ਇਹ ਹੈ ਕਹਿੰਦੇ ਮਨਜਿੰਦਰ ਸਿੰਘ ਮੋਟਾ ਕੌਂਕਿਆਂ ਵਾਲਾ, ਮਨਜਿੰਦਰ ਸਿੰਘ ਮੋਟਾ ਕੌਂਕਿਆਂ ਵਾਲਾ ਕਹਿੰਦੇ ਇਸ ਵੇਲੇ ਲਾ ਤਕੜਾ ਜੱਫਾ, ਅੰਕ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਬਾਜ ਕੌਂਕਿਆਂ ਵਾਲਾ ਤੇ ਸਨੀ ਟੂਸਿਆਂ ਵਾਲਾ ਕਹਿੰਦੇ ਕੈਨੇਡਾ ਵਿੱਚ ਬੈਠੇ ਲਾਈਵ ਜੁੜੇ ਹੋਏ ਨੇ। ਬਾਜ ਕੌਂਕਿਆਂ ਵਾਲੇ ਨੇ ਕਹਿੰਦੇ ਬਹੁਤ ਤਕੜੀ ਕਬੱਡੀ ਖੇਡੀ ਹੈ ਮੇਰੇ ਵੀਰੋ। ਬੀਤ ਬਲਜੀਤ ਨੇ ਕਹਿੰਦੇ ਕੱਲ ਵੱਖਰੀ ਕੀਤੀ ਹੈ ਕੌਂਕੇ ਪਿੰਡ ਦੇ ਲਈ। ਲਓ ਧਲੇਰ ਵਾਲਾ ਗੁਰੀ ਕਹਿੰਦੇ ਇਸ ਵੇਲੇ ਪੁਆਇੰਟ ਲੈ ਕੇ ਮੇਰੇ ਵੀਰੋ ਜਾਂਦਾ ਹੋਇਆ। ਫੰਤ ਮਟੋੜੇ ਵਾਲਾ ਲੈ ਵੀ ਜੱਸੀ, ਆਪਾਂ ਭਰਾ ਕੋਈ ਗੁੱਸਾ ਵੀ ਨਾ ਕਰਿਓ, ਉਧਰਲੀ ਸਾਈਡ 'ਤੇ ਖੜ ਜਵੇਂ ਜੱਸੀ ਦਾ ਸਵਾਦ ਹੀ ਵੱਖਰਾ ਹੋ ਜਾਵੇਗਾ। ਫੰਤ ਵੀਰ ਆਪਾਂ ਵੀ ਉਧਰ ਚਲੇ ਜਾਈਏ ਕਿਉਂਕਿ ਇਧਰੋਂ ਕੈਮਰੇਮੈਨ ਦੀ ਜਿਹੜੀ ਪ੍ਰੋਬਲਮ ਆ ਰਹੀ ਹੈ। ਫੰਤ ਹੁਣੀ ਸਾਡੇ ਵੀਰਾਂ ਨੇ ਤਕੜੀ ਕੌਡੀ ਖੇਡੀ ਹੈ। ਇਧਰ ਮੈਦਾਨ ਵਿੱਚ ਵੇਖੋ ਕਹਿੰਦੇ ਉਹ ਜਾਂਦਾ ਕਹਿੰਦੇ ਭੱਜਿਆ ਮੇਰੇ ਪੰਜਾਬੀ ਵੀਰੋ, ਐਵੇਂ ਨਹੀਂ ਕਹਿੰਦੇ ਬਾਜ ਕਿਹਾ ਜਾਂਦਾ ਇਹ ਮੁੰਡੇ ਨੂੰ। ਇਹ ਹੈ ਕਹਿੰਦੇ ਮੰਗੂ ਬੜਵਾਲੀ ਵਾਲਾ, ਮੰਗੂ ਬੜਵਾਲੀ ਵਾਲਾ ਕਹਿੰਦੇ ਇਸ ਵੇਲੇ ਪੁਆਇੰਟ ਲੈ ਕੇ ਜਾਂਦਾ ਹੋਇਆ। ਆ ਇਹ ਕਹਿੰਦੇ ਪਾਲ ਸਿੰਘ ਸੇਖੋਂ ਦਾ ਪੁੱਤ ਤੇ ਗੋਖੀ ਯੂ ਐਸ ਏ ਵਿੱਚ ਵਸਦਾ ਕਹਿੰਦੇ ਛਪਾਰ ਪਿੰਡ ਵਾਲਾ, ਮਾਣ ਕਰਦਾ ਇਹਨਾਂ ਨੌਜਵਾਨਾਂ ਦੀ ਖੇਡ ਦੇ ਉੱਤੇ। ਇਹ ਹੈ ਕਹਿੰਦੇ ਨਾੜ ਝੋਟ ਛਪਾਰ ਵਾਲਾ ਇਸ ਵੇਲੇ ਪੁਆਇੰਟ ਲੈ ਕੇ ਜਾਂਦਾ ਹੋਇਆ।
ਕਮਲ ਕੈਨੇਡਾ ਕੰਨਿਓ ਉਹਦੇ ਮਾਮੇ ਦਾ ਪੁੱਤ ਧਲੇਰ ਸੌ ਰੁਪਈਆ।
ਹਰਕਮਲ ਕੈਨੇਡਾ ਵਾਲੇ ਵੱਲੋਂ ਉਹਨਾਂ ਦੇ ਮਾਮੇ ਦੇ ਪੁੱਤ ਵੱਲੋਂ ਨਾੜ ਝੋਟ ਮਾਮੇ ਦਾ ਪੁੱਤ ਹੈ, ਉਹਦੇ ਲਈ ਕਹਿੰਦੇ ਵੱਡੇ ਮਾਣ ਜਿਹੜੇ ਪੁੱਜੇ ਹੈ। ਲਾ ਮੈਦਾਨ ਦੇ ਵਿੱਚ ਵੇਖੋ ਕਹਿੰਦੇ ਮੋਟਾ ਕੌਂਕਿਆਂ ਵਾਲਾ ਸਰਾਭੇ ਦੇ ਕਬੱਡੀ ਕੱਪ ਦਾ ਕਹਿੰਦੇ ਮੋਟਰਸਾਈਕਲ ਦਾ ਜੇਤੂ ਹੈ। ਲਾ ਗੁਰੀ ਧਲੇਰ ਵਾਲਾ ਇਸ ਲਈ ਮੈਦਾਨ ਦੇ ਵਿੱਚ ਕਹਿੰਦੇ ਪਾਉਂਦਾ ਅਗਲੀ ਕਬੱਡੀ ਕਿ ਡੌਲੇ ਤੇ ਕਰਵਾਈ ਜੀ ਨੇ ਵੱਖਰੀ ਕਢਾਈ ਤੇ ਖੇਡ ਦੇ ਗਰਾਊਂਡਾਂ ਵਿੱਚ ਪੂਰੀ ਹੈ ਚੜਾਈ, ਪੂਰੀ ਹੈ ਚੜਾਈ ਕਿ ਸੋਹਣਾ ਇਹ ਸਰੀਰ ਕਹਿੰਦੇ ਮਨਜੀਤ ਸਿੰਘ ਦੇ ਪੁੱਤ ਦਾ ਧਲੇਰ ਵਾਲਾ ਗੁਰੀ ਕਹਿੰਦੇ ਮੇਲੇ ਪੂਰੇ ਲੁੱਟਦਾ, ਧਲੇਰ ਵਾਲਾ ਗੁਰੀ ਮੇਲੇ ਪੂਰੇ ਲੁੱਟਦਾ। ਦਿਲਬਰ ਦੇ ਲਈ ਵੀ ਇੱਕ ਸੌ, ਹਰਕਮਲ ਕੈਨੇਡਾ ਵੱਲੋਂ ਦਿਲਬਰ ਦੇ ਲਈ ਵੀ ਇੱਕ ਸੌ ਦੇ ਮਾਣ ਹੈ। ਬਹੁਤ ਬਹੁਤ ਧੰਨਵਾਦ ਹੈ ਦਿਲਬਰ ਦੇ ਲਈ ਵੀ ਵੱਡੇ ਜਿਹੜੇ ਮਾਣ ਸਨਮਾਨ ਪੁੱਜੇ ਆ। ਲਓ ਗੁਰੀ ਇਸ ਵੇਲੇ ਕਹਿੰਦੇ ਪੁਆਇੰਟ ਲੈ ਕੇ ਮੇਰੇ ਵੀਰੋ ਜਾਂਦਾ ਹੋਇਆ। ਅਗਲੀ ਕਬੱਡੀ ਮੰਗੂ ਪਟਵਾਰੀ ਵਾਲਾ ਕਹਿੰਦੇ ਖੇਡ ਗਰਾਊਂਡ ਵਿੱਚ ਪਾਉਂਦਾ ਹੈ ਕਬੱਡੀ। ਸਾਢੇ ਗਿਆਰਾਂ ਦਾ ਕਹਿੰਦੇ ਸਮਾਂ ਹੋ ਗਿਆ ਹੈ। ਫਾਈਨਲ ਮੈਚ ਮੇਰੇ ਵੀਰੋ ਅੱਜ ਦੇ ਕਬੱਡੀ ਕੱਪ ਦਾ ਜਿਹੜਾ ਖੇਡਿਆ ਜਾ ਰਿਹਾ ਹੈ। ਉਧਰ ਸਿੱਪੀ ਬਾਈ ਹੁਣੀ, ਹਰਮੀਤ ਹੁਣੀ ਕਹਿੰਦੇ ਆਪਣੇ ਯਾਰਾਂ ਦੇ ਨਾਲ ਬੈਠੇ ਆ। ਗੁਰਚਰਨ ਪ੍ਰਧਾਨ ਨੂੰ ਕਹਿੰਦੇ ਬਹੁਤ ਵੱਡੀ ਵਧਾਈ ਹੈ ਤੇ ਕਬੱਡੀ ਕੱਪ ਦੀ। ਲੈ ਵੀ ਇੰਦਰਜੀਤ ਸਿੰਘ ਆ ਜਾਫੀ ਕਹਿੰਦੇ ਜੱਟ ਜਾਫੀ ਦੇ ਤੌਰ ਤੇ ਜਾਣਿਆ ਜਾਂਦਾ ਸੰਦੀਪ ਬੱਸੀਆਂ ਵਾਲਾ, ਸੰਦੀਪ ਬੱਸੀਆਂ ਵਾਲਾ ਤੇ ਨੰਬਰ ਵੇਖੋ ਕਹਿੰਦੇ ਮੰਗੂ ਬੜਵਾਲੀ ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਨਾੜ ਜੋੜ ਪਾਉਂਦਾ ਹੈ ਕਬੱਡੀ ਮੇਰੇ ਵੀਰੋ। ਜੈਲੀ ਪੂਰਬੇ ਵਾਲਾ ਜਾਂ ਫਿਰ ਮੁਕਾਬਲਾ ਕਹਿੰਦੇ ਇਸ ਵੇਲੇ ਰਿੰਪੀ ਦੇ ਨਾਲ ਹੈ, ਜਰਗੜੀਵਾਲ ਦੇ ਨਾਲ। ਲਓ ਰਿੰਪੀ ਦੇ ਨਾਲ ਕਹਿੰਦੇ ਮੁਕਾਬਲਾ ਤੇ ਨਾੜ ਝੋਟ ਛਪਾਰ ਪਿੰਡ ਵਾਲਾ ਕਹਿੰਦੇ ਇਸ ਵੇਲੇ ਪੁਆਇੰਟ ਲੈ ਕੇ ਜਾਂਦਾ ਹੋਇਆ। ਜੀਤ ਸਿੰਘ ਅਤੇ ਕਰਮਾ ਠੇਕੇਦਾਰ ਗੁਰੀ ਦੀ ਅਗਲੀ ਕੌਡੀ ਉੱਤੇ ਕਹਿੰਦੇ ਦੋ ਸੌ ਦੇ ਮਾਣ ਕਰਨਗੇ। ਜੀਤ ਸਿੰਘ ਤੇ ਕਰਮਾ ਠੇਕੇਦਾਰ ਗੁਰੀ ਦੀ ਅਗਲੀ ਕਬੱਡੀ ਉੱਤੇ ਕਹਿੰਦੇ ਦੋ ਸੌ ਦੇ ਮਾਣ ਜਿਹੜੇ ਕਰਨਗੇ।
ਲਓ ਜੱਪ ਜਰਗੜੀ ਵਾਲਾ ਉਧਰ ਕਹਿੰਦੇ ਨਾ ਇਹ ਨੌਜਵਾਨ ਨੇ ਕਹਿੰਦੇ ਕਠਾਲੇ ਦੇ ਕਬੱਡੀ ਕੱਪ ਦਾ ਫੋਰਡ ਟਰੈਕਟਰ ਦਾ ਕਹਿੰਦੇ ਜੇਤੂ ਹੈ। ਇਹ ਹੈ ਕਹਿੰਦੇ ਅਮਨਾ ਸਿੱਧੂ ਪਰਿਵਾਰ ਦਾ, ਕਿਉਂਕਿ ਪਿੰਡ ਕਹਿੰਦੇ ਬੀਤ ਬਲਜੀਤ ਦਾ ਪਿੰਡ ਹੈ ਕਿ ਤੂੰ ਸ਼ਹਿਰ ਜਗਰਾਵਾਂ ਉੱਤੇ ਕਹਿਰ ਸੁੱਟਿਆ। ਲੈ ਵੀ ਮਟੋਡੇ ਵਾਲਿਆ ਕਿ ਮੌਜਾਂ ਮਾਣਦਾ ਸੀ ਕੌਂਕਿਆਂ 'ਚ ਵੀਤ ਲੁੱਟਿਆ, ਮੌਜਾਂ ਮਾਣਦਾ ਸੀ ਕੌਂਕਿਆਂ 'ਚ ਵੀਤ ਲੁੱਟਿਆ। ਦੋ ਸੌ ਦੇ ਮਾਣ ਕਹਿੰਦੇ ਇਸੇ ਕੌਡੀ ਉੱਤੇ ਕੀਤੇ ਜਾਣਗੇ। ਗੁਰੀ ਧਲੇਰ ਵਾਲਾ ਕਹਿੰਦੇ ਚੌਦਵੇਂ ਮੋਟਰਸਾਈਕਲ ਵੱਲ ਨੂੰ ਆਪਣੇ ਹੌਲੀ ਹੌਲੀ ਕਦਮ ਵਧਾ ਰਿਹਾ ਮੇਰੇ ਵੀਰੋ, ਚੌਦਵੇਂ ਮੋਟਰਸਾਈਕਲ ਵੱਲ ਨੂੰ ਕਹਿੰਦੇ ਕਦਮ ਵਧਾਉਂਦਾ ਹੋਇਆ। ਔਰ ਟੈਕਨੀਕਲ ਪੁਆਇੰਟ ਇਸ ਵੇਲੇ ਗੁਰੀ ਧਲੇਰ ਵਾਲਾ ਕਹਿੰਦੇ ਆਪਣੀ ਟੀਮ ਦੇ ਹਿੱਸੇ ਜਿਹੜਾ ਜੋੜਦਾ ਹੋਇਆ। ਬੜਵਾਲੀ ਵਾਲਾ ਮੰਗੂ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵਾਧਾ ਹੋਇਆ। ਲੈ ਵੀ ਖਰਾਜੀ ਇਹ ਦੋ ਸੌ ਜਿਹੜਾ ਗੁਰੀ ਦਾ ਮੇਰੇ ਕੋਲ ਫੜ ਕੇ ਲੈ ਜਾ, ਨਾਲ ਦੀ ਨਾਲੇ ਮੈਂ ਜਿਹੜੀ ਸਾਂਭੀ ਜਾਓ ਵੀਰ। ਬੜਵਾਲੀ ਵਾਲਾ ਮੰਗੂ ਉੱਡਣਾ ਸਿੱਖ ਕਹਿੰਦਾ ਤੇ ਕੋਈ ਬਾਜ ਕਹਿੰਦਾ, ਕਹਿੰਦੇ ਇਸੇ ਨੌਜਵਾਨ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਦਾ ਇਹ ਨੌਜਵਾਨ ਹੈ। ਉਹ ਦੂਜੇ ਪਾਸੇ ਕਹਿੰਦੇ ਮੋਟਾ ਕੌਂਕਿਆਂ ਵਾਲਾ, ਮੋਟਾ ਕੌਂਕਿਆਂ ਵਾਲਾ ਕਹਿੰਦੇ ਇਸ ਵੇਲੇ ਬਾਜ ਨੇ ਬਹੁਤ ਤਕੜੀ ਕੌਡੀ ਖੇਡੀ ਜਿਹੜੇ ਪਿੰਡ ਦੇ ਨੇ ਤੇ ਕੈਨੇਡਾ ਵਿੱਚ ਬੈਠਾ ਕਹਿੰਦੇ ਜੁੜਿਆ ਹੋਇਆ ਮੇਰੇ ਪੰਜਾਬੀ ਵੀਰੋ। ਇਹ ਹੈ ਕਹਿੰਦੇ ਮੋਟਾ ਕੌਂਕਿਆਂ ਵਾਲਾ। ਬੱਛੂ ਵਾਲੇ ਦੇ ਕਬੱਡੀ ਕੱਪ ਦਾ ਕਹਿੰਦੇ ਬੁਲਟ ਦਾ ਜੇਤੂ ਹੈ, ਬੱਛੂ ਵਾਲੇ ਦੇ ਕੱਪ ਦਾ ਬੁਲਟ ਦਾ ਜੇਤੂ ਕੌਂਕਿਆਂ ਵਾਲਾ ਕਹਿੰਦੇ ਇਸ ਵੇਲੇ ਲਾਉਂਦਾ ਤਕੜਾ ਜਫਾ। ਲਓ ਗੁਰੀ ਧਲੇਰ ਵਾਲਾ ਅੱਜ ਇਕਹੱਤਰ ਹਜ਼ਾਰ ਵੀ ਮਿਲਿਆ ਤੇ ਮੁੰਦੀ ਵੀ ਮਿਲੀ ਹੈ ਕਹਿੰਦੇ ਸੋਨੇ ਦੀ। ਮੇਰਾ ਖਿਆਲ ਆ ਵੀ ਹੁਣ ਮੋਟਰਸਾਈਕਲ ਵੀ ਮਿਲ ਜਾਵੇਗਾ ਤੇ ਨਾਲ ਟੀਮ ਵੀ ਕਹਿੰਦੇ ਫਸਟ ਰਹੀ ਹੈ ਮੇਰੇ ਵੀਰੋ। ਅੱਜ ਦੀ ਕਹਿੰਦੇ ਨੌਜਵਾਨ ਦੀ ਜੇ ਅੱਜ ਦੇ ਦਿਨ ਦੀ ਕਹਿੰਦੇ ਕਮਾਈ ਲਾਈਏ ਤਾਂ ਲੱਖ ਰੁਪਏ ਤੋਂ ਕਹਿੰਦੇ ਉੱਤੇ ਜਿਹੜੀ ਜਾਂਦੀ ਹੈ। ਇਧਰ ਧੰਨਾ ਅਲੀਪੁਰੀਆ, ਲਓ ਬੱਲੇ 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 ਬੱਲੇ, ਵਾਹ ਸਵਾਦ ਹੀ ਲਿਆਤਾ। ਲੈ ਵੀ ਹਰਵਿੰਦਰ ਸਿੰਘ, ਮੇਲਾ ਸਫਲ ਹੈ ਤੁਹਾਡਾ। ਓਕੇ ਲਓ ਸ਼ਾਨਦਾਰ ਖੇਡੀ ਯਾਰੀ ਖੇਡ। ਇਧਰ ਵੇਖੋ ਕਹਿੰਦੇ ਇਹ ਜਗਜੀਤ ਮਾਨਕ ਵਾਲੀ ਹੈ, ਸਾਡਾ ਵੀਰ ਪੂਰਾ ਖੁਸ਼ ਹੈ। ਨਹੀਂ ਨਹੀਂ ਹੁਣ ਨਹੀਂ ਨਹੀਂ। ਇਧਰ ਜੱਪ ਜਰਗੜੀ ਵਾਲਾ ਤੇ ਮੋਟਾ ਕੌਂਕਿਆਂ ਵਾਲਾ, ਮੋਟਾ ਕੌਂਕਿਆਂ ਵਾਲਾ ਤੇ ਉਹ ਜਾਂਦਾ ਕਹਿੰਦੇ ਜੱਪ ਜਰਗੜੀ ਦਾ। ਮਨਜਿੰਦਰ ਸਿੰਘ ਮੋਟਾ ਕੌਂਕਿਆਂ ਵਾਲਾ, ਉਹ ਬੱਲੇ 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 ਸਵਾਦ ਹੀ ਕਰ ਦਿੱਤਾ ਗੱਭਰੂਆ। ਇਹ ਹੈ ਕਹਿੰਦੇ ਮੇਰੇ ਵੀਰੋ ਜਰਗੜੀ ਵਾਲਾ ਜੱਪ। ਪ੍ਰਭਜੋਤ ਸਾਡਾ ਵੀਰ ਫੋਟੋਆਂ ਖਿੱਚੀ ਜਾ ਰਿਹਾ kabaddi ਤਿੰਨ ਸੌ ਪੈਂਹਠ ਡਾਟ ਕਾਮ ਵਾਲਾ। ਫਿਰ ਤੇ ਚੀਮੇ ਦਾ ਧੰਨਵਾਦ ਹੈ, ਕਾਲਾ ਖੋਖ ਵਾਲਾ ਤੇ ਨਾਲ ਕਹਿੰਦੇ ਫੰਤ ਮਟੋਟੇ ਵਾਲਾ ਜੱਸੀ ਬਾਈ ਹੁਣੀ ਨਾਨਕ, ਉਹਨਾਂ ਦਾ ਕੱਲੇ ਕੱਲੇ ਦਾ ਧੰਨਵਾਦ। ਤੇ ਇਧਰ ਵੇਖੋ ਕਹਿੰਦੇ ਨਾੜ ਜੋੜ ਛਪਾਰ ਪਿੰਡ ਵਾਲਾ, ਨਾੜ ਜੋੜ ਛਪਾਰ ਵਾਲਾ ਇਸ ਲਈ ਕਹਿੰਦੇ ਪੁਆਇੰਟ ਲੈ ਕੇ ਮੇਰੇ ਵੀਰ ਜਾਂਦਾ ਹੋਇਆ। ਬਹੁਤ ਤਕੜੀ ਟੱਕਰ ਅੱਜ ਦੇ ਕਬੱਡੀ ਕੱਪ ਦੇ ਕਹਿੰਦੇ ਟੀਮਾਂ ਦੇ ਦਰਮਿਆਨ ਜਿਹੜੀ ਖੇਡੀ ਗਈ, ਦੁਨੀਆ ਦੇ ਟੌਪ ਦੇ ਮੱਲ ਪੁੱਜੇ ਤੇ ਚੁਤਾਲੀ ਦੇ ਕਰੀਬ ਜਿਹੜੀਆਂ ਟੀਮਾਂ ਪੁੱਜੀਆਂ ਇਹਦੇ ਕੱਪ ਦੇ ਉੱਤੇ। ਮੇਰੇ ਪੰਜਾਬੀ ਵੀਰੋ, ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਇਧਰ ਮੰਗੂ ਪੜਵਾਲੀ ਵਾਲਾ ਪਾ ਰਿਹਾ ਕਬੱਡੀ। ਹੁਣ ਦੇਖੋ ਚਾਰ ਜਾਫੀ ਨੇ, ਕਹਿੰਦੇ ਨੌਜਵਾਨ ਕਿਹੜਾ ਮੇਰੇ ਵੀਰੋ ਕੋਸ਼ਿਸ਼ ਕਰੂ ਇਸੇ ਗੱਭਰੂ ਨੂੰ ਜੱਫਾ ਲਾਉਣ ਦੀ। ਲਓ ਸੰਦੀਪ ਬੱਸੀਆਂ ਵਾਲਾ ਇਹ ਹੈ, ਕਹਿੰਦੇ ਤਾੜੀ ਮਾਰੋ ਕਿਰਾਂ ਜ਼ੋਰਦਾਰ ਦੇ ਨੌਜਵਾਨ ਦੀ ਖੇਡ ਨੂੰ ਪਿਆਰ ਕਰਦੇ ਹੋ। ਬੱਸੀਆਂ ਵਾਲਾ, ਬੱਸੀਆਂ ਵਾਲਾ ਸੰਦੀਪ ਕਹਿੰਦੇ ਇਸ ਵੇਲੇ ਲਾਉਂਦਾ ਜੱਫਾ। ਬੜੇ ਸਾਊ ਜੇ ਸੁਭਾਅ ਦਾ, ਬੜੀ ਨਿਮਰਤਾ ਵਾਲਾ ਕਹਿੰਦੇ ਇਨਸਾਨ ਹੈ ਸੰਦੀਪ ਬੱਸੀਆਂ ਵਾਲਾ ਵੀਰੇ ਵੀਰੋ, ਜਿਸ ਨੌਜਵਾਨ ਨੇ ਕਹਿੰਦੇ ਜੱਫਾ ਲਾਇਆ। ਲਓ ਨਾਟ ਝੋਟ ਛਪਾਰ ਪਿੰਡ ਵਾਲਾ ਕਹਿੰਦੇ ਪਾ ਰਿਹਾ ਕਬੱਡੀ। ਲੋਕ ਬੋਲੀਆਂ ਵਿੱਚ ਕਹਿੰਦੇ ਗੱਲ ਜਿਹੜੇ ਪਿੰਡ ਦੀ ਕੀਤੀ ਆ ਕਿ ਚੱਲ ਨੀ ਦਲੀਪੋ ਮੇਲਾ ਲੱਗਿਆ ਛਪਾਰ ਦਾ, ਕਿ ਮਿੰਨੀ ਵਾਲਾ ਭਾਈ ਤੈਨੂੰ ਵਾਜਾਂ ਪਿਆ ਮਾਰਦਾ। ਉਸੇ ਪਿੰਡ ਦਾ ਇਹ ਨੌਜਵਾਨ ਨੇ ਕਹਿੰਦੇ ਨਾਟ ਛਪਾਰ ਵਾਲਾ ਨਾਟ ਮੇਰੇ ਵੀਰੋ ਇਸ ਵੇਲੇ ਪੁਆਇੰਟ ਲੈ ਕੇ ਜਾਂਦਾ ਹੋਇਆ। ਲਓ ਅਗਲੀ ਕਬੱਡੀ ਜੱਪ ਜਰਗੜੀ ਵਾਲਾ, ਜਰਗੜੀ ਪਿੰਡ ਲੈ ਵੀ ਕਾਲਿਆ। ਜਰਗੜੀ ਪਿੰਡ ਕਹਿੰਦੇ ਸ਼ੀਰੇ ਦਾ ਪਿੰਡ ਹੈ, ਨਿੱਕੇ ਦਾ ਪਿੰਡ ਹੈ। ਉਸੇ ਪਿੰਡ ਦੇ ਗੋਗੀ ਦੀ ਕਹਿੰਦੇ ਚੜਾਈ ਰਹੀ ਇੰਗਲੈਂਡ ਦੇ ਖੇਡ ਗਰਾਊਂਡਾਂ ਦੇ ਵਿੱਚ। ਫੰਤ ਮਟੋੜੇ ਵਾਲਾ ਵੀ ਕਹਿੰਦੇ ਇੰਗਲੈਂਡ ਲੰਮਾ ਸਮਾਂ ਖੇਡਿਆ। ਲਾ ਮੈਦਾਨ ਦੇ ਵਿੱਚ ਵੇਖੋ ਕਹਿੰਦੇ ਇਸ ਵੇਲੇ ਜੱਪ ਦੀ ਪੈਂਦੀ ਹੋਈ ਕਬੱਡੀ। ਲੈ ਵੀ ਜਤਿੰਦਰ ਸਿਆ, ਜਤਿੰਦਰ ਧਲੇਰੀਆ ਐਨ ਕਹਿੰਦੇ ਆਨੰਦ ਮਾਣਦਾ ਕੌਡੀ ਦਾ ਵੀ ਇਹ ਨੌਜਵਾਨ ਇਸ ਵੇਲੇ ਮੋਟਾ ਲਾਉਂਦਾ ਜਫਾ। ਬੈਸਟ ਜਾਫੀ ਮੋਟਾ ਕੌਂਕੇ ਤੇ ਬੈਸਟ ਰੇਡਰ ਗੁਰੀ ਧਲੇਰ। ਠੀਕ ਹੈ ਜੀ, ਇਹੀ ਨੇ ਫਾਸਟ ਟੀਮ ਕੌਂਕੇ ਤੇ ਸੈਕੰਡਰੀ ਹੈ ਟੀਮ ਜਰਗੜੀ ਦੀ। ਇਹ ਰਿਜ਼ਲਟ ਹੈ ਜਿਹੜਾ ਇਹਦੇ ਕਬੱਡੀ।